ਨਹੀਂ ਤੇ।
ਹਾਂ ਵੀਰ ਜੀ, ਆਪਣੇ ਨਾ ਪਿੰਡੋਂ ਕਾਗਜ਼ ਭਰਨ ਆਏ ਸੀ, ਆਪਣੀ ਗੱਡੀ ਜਿਹੜੀ ਉਹ ਮੰਗ ਕੇ ਲਿਆਏ ਸੀ ਵਿਚਾਰੀ। ਹੈਗੇ ਦੋਵੇਂ ਪਾਰਟੀਆਂ ਹੀ, ਚਲੋ ਇਹ ਆਮ ਪਾਰਟੀ ਦੀਆਂ ਸੀ। ਇੱਕ ਨੇ ਸਰੋਪੇ ਪਾਏ ਆ ਲਾਲਜੀਤ ਭੁੱਲਰ ਜੀ ਨੇ, ਤੇ ਦੂਜਾ ਵਿਚਾਰਾ ਉਹ ਆਪਣੀ ਗੱਡੀ ਮੰਗ ਕੇ ਲਿਆਇਆ ਸੀਗਾ, ਤੇ ਉਹ ਇੱਥੇ ਨੌਸ਼ਹਿਰੇ ਵਾਲੇ ਬਾਈਪਾਸ ਤੇ ਗੱਡੀ ਘੇਰੀ ਆ, ਤੇ ਇੱਥੇ ਇਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਗੱਡੀ ਦਾ ਨੁਕਸਾਨ ਆ ਉਹ ਕੀਤਾ। ਕਿਤੇ ਕਿਰਪਾਨਾਂ ਦੇ ਨਾਲ ਜਿਹੜੇ ਆ, ਦਾਤਰਾਂ ਦੇ ਨਾਲ ਜਿਹੜੇ ਆ ਉਹ ਗੱਡੀ ਦੇ, ਮਤਲਬ ਵੇਖੋ, ਦਾਤਰਾਂ ਦੇ ਨਾਲ, ਕਿਰਪਾਨਾਂ ਦੇ ਨਾਲ ਸ਼ਰੇਆਮ ਜਿਹੜਾ ਗੁੰਡਾਗਰਦੀ ਆ ਨੌਸ਼ਹਿਰੇ ਬਲਾਕ ਦੇ ਸਾਹਮਣੇ ਆ ਬਾਈਪਾਸ ਤੇ ਹੋਈ ਆ। ਤੇ ਇੰਨਾ ਧੱਕਾ ਕਿਸੇ ਸਰਕਾਰ ਨੇ ਨਹੀਂ ਕੀਤਾ, ਕਿਸੇ ਪ੍ਰਸ਼ਾਸਨ ਨੇ ਇਹਨਾਂ ਨੂੰ ਕੋਈ। ਆ ਵੇਖੋ ਸ਼ੀਸ਼ੇ ਸਾਰੇ ਸਾਈਡਾਂ ਤੋਂ ਉੱਤੇ ਤੱਕ ਆ, ਜਨਾਨੀਆਂ ਵਿੱਚੋਂ ਵੇਖੋ, ਆ ਵਿੱਚੋਂ ਵੇਖੋ ਕੀ ਹਾਲਤ ਕੀਤੀ ਅੱਜ ਵਿੱਚ ਜੀ। ਇਹ ਆ ਜਿਹੜੇ ਕਹਿੰਦੇ ਅਸੀਂ ਆਮ ਪਾਰਟੀ ਆ, ਭੁੱਲਰ ਸਾਹਿਬ ਦੇ ਜਿਹੜੇ ਕਾਰੇ ਆ, ਸਾਡੇ ਪਿੰਡ ਦਾ ਟੋਨੀ ਜਿਹੜਾ ਜੰਗ ਸ਼ੇਰ ਆ ਤੇ ਗੱਬਰ, ਸ਼ਰੇਆਮ ਹੀ ਆ ਵੇਖੋ, ਆ ਵੇਖੋ ਕੀ ਹਾਲਤ ਕਰਤੀ ਗੱਡੀ ਦੀ। ਤੇ ਸ਼ੁਕਰ ਕਰੋ ਵੀ ਬੰਦੇ ਦਾ ਬਚਾਅ ਹੋ ਗਿਆ, ਬੰਦੇ ਭੱਜ ਭੁੱਜ ਕੇ ਚੁੰਨੇ ਲੱਗੇ। ਜਿਹੜੀ ਜਨਾਨੀਆਂ ਇਹ ਬੰਦੇ ਵਿੱਚ ਹੈ ਨਹੀਂ, ਘੱਟ ਸੀਗੇ। ਇਹ ਲੇਡੀ ਦੋ ਮੁ- ਮੁੰਡਾ ਸੀਗਾ ਡਰਦਾ ਪਿਛਾਂਹ ਭੱਜ ਗਿਆ ਜਦੋਂ ਪਿਸਤੌਲ ਵੇਖੇ ਉਹਨਾਂ ਮੁੰਡੇ ਨੇ। ਪਿਸਤੌਲਾਂ ਨਾਲ ਲੈਸ ਸੀਗੇ, ਹਥਿਆਰਾਂ ਨਾਲ ਲੈਸ ਸੀਗੇ। ਤੇ ਹੁਣ ਮੁਲਾਜ਼ਮ ਆਏ ਆ ਦੋ ਘੰਟਿਆਂ ਬਾਅਦ, ਦੋ ਤਿੰਨ ਘੰਟੇ ਹੋ ਗਏ ਗੱਲ ਨੂੰ, ਵਾਰਦਾਤ ਨੂੰ। ਬਹੁਤ ਜ਼ਿਆਦਾ ਇੱਥੇ ਵੇਖੋ ਆ ਕਾਗਜ਼ ਪੱਤਰ ਵੀ ਆ ਥੱਲੇ ਵੇਖੋ ਤੁਸੀਂ, ਵੇਖੋ ਤੁਸੀਂ ਪਾਟੇ ਹੋਣੇ ਆ, ਵੇਖੋ ਵੇਖੋ ਕੀ ਹਾਲਤ ਕੀਤੀ ਆ। ਇਹ ਆਂਦੇ ਵੀ ਅਸੀਂ ਆਮ ਪਾਰਟੀ ਆ। ਅਜੇ ਪਤਾ ਨਹੀਂ ਖਾਸ ਇਹਨਾਂ ਨੇ ਜੇ ਬਣਾ ਦੇਣਗੇ ਤੇ ਖਾਸ ਇਹ ਕੀ ਕਰਨਗੇ ਬਣਾ ਕੇ। ਮਤਲਬ ਆਪੋ ਵੇਚਦੀ ਡੈਡ ਹੈਗੇ ਜਿਹੜਾ ਜਿਹੜਾ ਉਹ ਕਿੱਦਾਂ ਭੁੱਲਰ ਕਹਿੰਦਾ ਵੀ ਜਿਹੜੇ ਮੈਂ ਜਿਨ੍ਹਾਂ ਦੇ ਭਰੇ ਆ, ਮੈਂ ਸਰੋਪੇ ਪਾਏ ਆ, ਉਹਨਾਂ ਨੂੰ ਬਣਾਉਣਾ। ਜੇ ਇਹਨਾਂ ਦੇ ਦਮ ਹੈਗਾ ਤੇ ਅ, ਵੋਟਾਂ ਕਰਾ ਲੈਣ ਹਨਾ। ਜੇ ਇਹਨਾਂ ਨੂੰ ਡਰ ਤੇ ਇਹੋ ਜਿਹਾ ਕਾਰਨਾਮੇ ਕਿਉਂ ਕਰਦੇ ਆ ਇਹ? ਆ ਸਾਰੇ ਰੇਡੀਏਟਰ ਤਾਂ ਹੀ ਗੱਡੀ ਦੇ ਜਿਹੜੇ ਨੁਕਸਾਨ ਆ ਬਹੁਤ ਜ਼ਿਆਦਾ ਕੀਤਾ ਵਾ। ਤੇ ਇਹ ਆਪਣੀ ਗੱਡੀ ਵੀਰ ਮੰਗ ਕੇ ਲਿਆਏ ਸੀਗੇ, ਇਹ ਵੀ ਆਪਣੇ ਪਿੰਡ ਦੇ ਹੀ ਬੰਦੇ ਆ। ਇਹੋ ਜਿਹੇ ਹਾਲਾਤ ਆ, ਕੋਈ ਪ੍ਰਸ਼ਾਸਨ, ਕੋਈ ਸਿਸਟਮ ਹੈ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਨੂੰ ਡਰ ਨਹੀਂ ਹੈਗਾ। ਸ਼ਰੇਆਮ ਹੀ ਗੁੰਡਾਗਰਦੀ ਆ ਜੀ। ਸਾਡੇ ਮੁਲਾਜ਼ਮ ਵੀਰ ਆਏ ਆ ਹੁਣ ਉਹ ਮਾੜਾ ਮੋਟਾ ਵੀ ਦੋ ਤਿੰਨ ਘੰਟਾ ਬਾਅਦ, ਤੇ ਲਾਈਵ ਵੀ ਇਹ ਗੱਡੀ ਦਾ ਹੋਇਆ ਵਾ ਆਪਣੀ ਦਾ ਪਹਿਲਾਂ ਵੀ। ਪੱਤਰਕਾਰ ਕੋਈ ਤੀ ਲੰਘਦੇ ਟੱਪਦੇ ਆਏ ਸੀ ਇੱਥੇ, ਜੋ ਆਏ ਬਲਾਕ ਦੇ, ਉਹਨਾਂ ਨੇ ਵੀਡੀਓ ਗੱਡੀ ਦੀ ਲਾਈਵ ਕੀਤੀ ਸੀ ਆਪਣੀ। ਤੇ ਮੈਂ ਆ ਮਾਲਕਾਂ ਗੱਡੀ ਦਾ, ਮੈਂ ਹੁਣ ਆਇਆ ਵਾਂ, ਤੇ ਮੈਂ ਆਪਦੀ ਗੱਡੀ ਦੀ ਵੇਖੀ ਆ ਕੰਡੀਸ਼ਨ ਤੇ ਬਹੁਤ ਜ਼ਿਆਦਾ ਮਾੜੀ ਹੋਈ ਆ।
ਤੇ ਉਹਨੂੰ ਇਹ ਆ ਵੀ ਇਹ ਮੇਰੀ ਬੱਲੇ ਬੱਲੇ ਬੋਲ ਇਲੈਕਸ਼ਨ ਲੜੂਗਾ ਤੇ।
ਠੀਕ ਹੈ ਜੀ।